ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵੇਰ ਦਾ ਟਾਈਮ ਆ ਤੇ ਮਾੜੀ ਮਾੜੀ ਧੁੰਦ ਦਿਖਾਈ ਦਿੰਦੀ ਤੁਹਾਨੂੰ ਖੇਤਾਂ ਦੇ ਵਿੱਚ। ਵੇਖੋ ਚੜ੍ਹਦੇ ਹੋਏ ਸੂਰਜ ਤੇ ਸਾਡਾ ਅੱਗੇ ਪਿੰਡ ਬਿਲਕੁਲ ਉਹ ਧੁੰਦ ਦੇ ਵਿੱਚ ਥੋੜ੍ਹਾ ਥੋੜ੍ਹਾ ਦਿਸਦਾ, ਥੋੜ੍ਹੀ ਥੋੜ੍ਹੀ ਧੁੰਦ ਆ। ਕੁਛ ਕਣਕਾਂ ਨੂੰ ਪਾਣੀ ਵੀ ਪਹਿਲਾ ਪਾਣੀ ਜਿਹੜਾ ਲੱਗ ਰਿਹਾ ਵਾ, ਇਸ ਕਰਕੇ ਉਹਦੀ ਵੀ ਧੁੰਦ ਉੱਠਦੀ ਆ। ਤੇ ਇੱਕ ਬਹੁਤ ਹੀ ਵਧੀਆ ਸਵੇਰ ਦਾ ਨਜ਼ਾਰਾ ਵਾ। ਅੱਜ ਗੁਰੂ ਘਰਾਂ ਦੇ ਵਿੱਚ ਮਹਾਰਾਜ ਦੇ ਕੀਰਤਨ ਹੋ ਰਹੇ ਆ ਤੇ ਬਾਣੀ ਪੜ੍ਹੀ ਜਾ ਰਹੀ ਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅੱਜ 350 ਸਾਲਾ ਸ਼ਹੀਦੀ ਦਿਹਾੜਾ ਮਨਾ ਰਹੇ ਆ। ਤੇ ਅਸੀਂ ਵੀ ਸਵੇਰੇ ਗੁਰੂ ਘਰ ਤੋਂ ਹੋ ਕੇ ਤੇ ਅੱਜ ਖੇਤਾਂ 'ਚ ਆ ਗਏ ਸੀ। ਤੇ ਅੱਜ ਅਸੀਂ ਵੀ ਪਹਿਲਾ ਪਾਣੀ ਲਾਉਣਾ ਵਾ ਕਣਕ ਨੂੰ। ਤੇ ਕਣਕ ਨੂੰ ਖਾਦ ਪੈ ਚੁੱਕੀ ਆ, 2 ਦਿਨ ਪਹਿਲਾਂ ਪਾਈ ਸੀ। ਤੇ ਕਣਕ ਵੇਖੋ, ਸੁਪਰ ਸੀਡਰ ਨਾਲ ਬੀਜੀ ਸੀ, ਬਹੁਤ ਵਧੀਆ ਕਣਕ ਉੱਗੀ ਆ, ਬਹੁਤ ਵਧੀਆ ਫੁਟਾਰਾ ਹੋਇਆ ਵਾ। ਅੱਜ ਕਣਕ ਕੁਛ ਲਗਭਗ 24-25 ਦਿਨ ਦੀ ਹੋ ਗਈ ਆ ਤੇ ਅੱਜ ਪਾਣੀ ਲੱਗ ਜਾਣਾ। ਵੇਖੋ ਕਿੱਡਾ ਸੋਹਣਾ ਦ੍ਰਿਸ਼ ਬਣਦਾ ਵਾ ਸਵੇਰ ਦਾ। ਚਾਰ ਚੁਫੇਰੇ ਸ਼ਾਂਤੀ ਆ ਪੂਰੀ ਤੇ ਬਹੁਤ ਵਧੀਆ ਖੇਤਾਂ ਦਾ ਨਜ਼ਾਰਾ ਵਾ। ਅੱਗੇ ਵੀ ਅਸੀਂ ਗੋਭੀ ਦੇ ਫੁੱਲ ਤੋੜੇ ਸੀ, ਅੱਜ ਫੇਰ ਕਾਫੀ ਵੱਡੇ ਹੋਏ ਆ ਗੋਭੀ ਦੇ ਫੁੱਲ। ਆਹ ਵੇਖੋ, ਆਹ ਵੇਖੋ ਜੀ, ਕੁਛ ਛੋਟੇ ਵੀ ਆ ਵਿੱਚ। ਆਹ ਵੇਖੋ, ਕੁਛ ਤੋੜ ਲਏ ਆ। ਆਹ ਦੇਖੋ, ਇਹਦੇ ਵਿੱਚੋਂ ਆਹ ਸ਼ਲਗਮ ਨਿੱਕੇ ਨਿੱਕੇ ਫੇਰ ਉੱਗ ਪਏ ਆ। ਇੱਥੇ ਮੂਲੀਆਂ ਸੀ ਲਾਈਆਂ ਤੇ ਪਾਲਕ ਵੀ ਬਹੁਤ ਵਧੀਆ ਹੋਈ ਆ। ਇਹ ਸਾਰੀ ਅਗੇਤੀ ਪਾਲਕ ਹੈ, ਸਾਰੀ ਗਰਮੀ ਦੇ ਵਿੱਚ ਲੱਗੀ ਸੀ। ਇਹ ਦੋ ਦੋ ਲੌ ਇਹਦੇ ਵੱਢ ਲਏ ਗਏ ਆ। ਤੇ ਆਹ ਕੁਛ ਗੋਭੀ ਦੇ ਅਗੇਤੇ ਬੂਟੇ ਹੋਰ ਹੈਗੇ ਆ।
ਇਹ ਸਾਰੇ ਜਿਹੜੇ ਸਬਜ਼ੀ ਆ, ਗੋਭੀ ਆ ਜਾਂ ਪਾਲਕ ਵਾ, ਇਹ ਬਿਨਾਂ ਰੇਹ ਸਪਰੇਅ, ਬਿਨਾਂ ਖਾਦਾਂ ਤੋਂ ਹੋਈ ਆ ਸਾਰੀ। ਇਹਨਾਂ ਨੂੰ ਗੋਡੀ ਦਿੱਤੀ ਗਈ ਆ ਬਸ, ਹੋਰ ਕੁਛ ਨਹੀਂ। ਕੋਈ ਹੋਰ ਕੋਈ ਸਪਰੇਅ ਨਹੀਂ, ਕੋਈ ਕੀਟਨਾਸ਼ਕ ਨਹੀਂ ਪਾਇਆ ਇਹਦੇ 'ਤੇ, ਕੁਛ ਵੀ ਨਹੀਂ ਪਾਇਆ। ਬਸ ਸਿਰਫ ਇਹਨੂੰ ਆਪਾਂ ਗੋਡੀ ਕੀਤੀ ਆ ਇੱਕ ਦੋ ਵਾਰ। ਤੇ ਆਹ ਫੁੱਲ ਪੱਕ ਚੁੱਕੇ ਹੁਣ, ਕਾਫੀ ਦੇਰ ਦੇ ਖਿੜੇ ਸੀ ਤੇ ਹੁਣ ਇਹਨਾਂ ਦਾ ਬੀ ਰੱਖ ਲੈਣਾ ਸੀ। ਤੇ ਆਹ ਲਸਣ ਉਹ ਵਾ ਜਿਹਦੇ ਉੱਤੇ ਅਸੀਂ ਪੁੱਠਾ ਪਾਇਆ ਸੀ। ਵੇਖੋ, ਇਹਨੂੰ ਦੋ ਗੋਡੀਆਂ ਕਰ ਦਿੱਤੀਆਂ ਵਾ, ਹੁਣ ਪੁੱਠਾ ਇਹਦਾ ਲਾਹ ਦਿੱਤਾ ਉੱਪਰੋਂ। ਪੁੱਠਾ ਲਾਉਣ ਦਾ ਇਹ ਕਾਰਨ ਸੀ ਕਿ ਅਸੀਂ ਪਹਿਲੀ ਵਾਰੀ ਪਾਇਆ ਸੀ ਤੇ ਥੋੜ੍ਹਾ ਲਸਣ ਨਾ ਪੀਲਾ ਪੈਂਦਾ ਸੀ, ਪਤਾ ਨਹੀਂ ਕੀ ਗੱਲ ਸੀ, ਪਰ ਹੁਣ ਗੋਡੀ ਦੇ ਕਾਰਨ ਵਧੀਆ ਹੋ ਗਿਆ। ਆਹ ਜਿਹੜੀ ਅਸੀਂ ਨਵੀਂ ਸਬਜ਼ੀ ਲਾ ਦਿੱਤੀ ਆ, ਇਹ ਵੀ ਵੇਖੋ ਕਿੱਡੇ ਸੋਹਣੇ ਗੋਭੀ ਦੇ ਬੂਟੇ ਆ ਤੇ ਪਾਲਕ ਆ। ਆਹ ਵੇਖ ਸਕਦੇ ਤੁਸੀਂ, ਆਹ ਮੇਥੀ ਵੀ ਪੂਰੀ ਹਰੀ ਭਰੀ ਹੋ ਗਈ ਆ ਇਹ। ਇਹਦੇ ਵਿੱਚੋਂ ਆਹ ਵੇਖੋ, ਜਿਸ ਤਰ੍ਹਾਂ ਥੋੜ੍ਹਾ ਥੋੜ੍ਹਾ ਤੋੜ ਲਈਦਾ ਕੁਛ ਪੱਤੇ ਜਿੰਨੇ ਕੁ ਆਪਾਂ ਨੂੰ ਚਾਹੀਦੇ ਹੁੰਦੇ ਆ। ਆਹ ਫੇਰ ਅਗਾੜੀ ਧਨੀਆ ਆ ਗਿਆ ਜੇ। ਬਸ ਆਹ ਇੱਕ ਗੋਡੀ ਹੋਰ ਆਈ ਤੇ ਇਹਨੇ ਧਨੀਏ ਨੇ ਪੂਰਾ ਵਧੀਆ ਹੋ ਜਾਣਾ। ਜਿਹੜੀ ਆਪਾਂ ਬਾਜ਼ਾਰ 'ਚੋਂ ਸਬਜ਼ੀ ਲੈਂਦੇ ਹਾਂ, ਕਹਿ ਦਿੰਦੇ ਆ ਔਰਗੈਨਿਕ ਸਬਜ਼ੀ ਆ ਜੀ ਸਾਡੀ, ਉਹ ਕੋਈ ਔਰਗੈਨਿਕ ਨਹੀਂ ਹੁੰਦੀ। ਆਪਾਂ ਕਿਹੜੀ ਜਾ ਕੇ ਵੇਖੀ ਹੁੰਦੀ ਆ। ਔਰਗੈਨਿਕ ਸਬਜ਼ੀ ਕਰਨ ਲਈ ਉਹਨੂੰ ਬਹੁਤ ਮਿਹਨਤ ਕਰਨੀ ਪੈਂਦੀ ਆ ਜੀ, ਬਹੁਤ ਗੋਡੀਆਂ ਕਰਨੀਆਂ ਪੈਂਦੀਆਂ ਵਾ, ਸਮੇਂ ਸਮੇਂ ਸਿਰ ਪਾਣੀ ਧਾਣੀ ਲਾਉਣਾ ਪੈਂਦਾ ਵਾ। ਤੇ ਇਸ ਕਰਕੇ ਕਹਿਣ ਨੂੰ ਤੇ ਕਹਿ ਦਿੰਦੇ ਆ ਵੀ ਔਰਗੈਨਿਕ, ਪਰ ਔਰਗੈਨਿਕ ਹੁੰਦੀ ਨਹੀਂ ਉਹ। ਕੋਈ ਸਾਰੇ ਵੀ ਝੂਠ ਨਹੀਂ ਮਾਰਦੇ, ਕੁਛ ਸੱਚ ਵੀ ਬੋਲਦੇ ਆ ਬੰਦੇ। ਪਰ ਇਹ ਨਹੀਂ ਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਵਾ। ਆਹ ਵੇਖੋ, ਜਿਸ ਤਰ੍ਹਾਂ ਇਹਦੇ ਵਿੱਚ ਕਿਤੇ ਕਿਤੇ ਸਰ੍ਹੋਂ ਦੇ ਬੂਟੇ ਨੂੰ ਮੱਛਰ ਨੇ ਛੇਕ ਜਿਹੇ ਕੀਤੇ ਆ, ਇਹਨਾਂ ਉੱਪਰ ਅਸੀਂ ਸਵਾਹ ਪਾ ਦਿੱਤੀ ਸੀ ਤੇ ਉਹ ਹਟ ਗਏ ਸੀ। ਅਸੀਂ ਕਿਤੇ ਕਿਤੇ ਚੁੱਲ੍ਹਾ ਵੀ ਬਾਲੀ ਦਾ ਵਾ, ਜਿੱਦਾਂ ਸਾਗ ਬਣਾਉਂਦੇ ਆ ਜਾਂ ਸ਼ਲਗਮ ਬਣਾਉਂਦੇ ਆ, ਉਹਦੀ ਫਿਰ ਸਵਾਹ ਕਾਫੀ ਹੋ ਜਾਂਦੀ ਤੇ ਉਹਨੂੰ ਮਲ ਕੇ ਉੱਪਰ ਪਾ ਤਾ ਸੀ। ਤੇ ਹੁਣ ਬਾਅਦ ਦੇ ਵਿੱਚ ਇਹਨੂੰ ਪਾਣੀ ਨਾਲ ਧੋ ਦਿੱਤਾ ਪੱਤਿਆਂ ਨੂੰ ਸਾਰਿਆਂ ਨੂੰ ਉੱਤੋਂ ਪੰਪ ਦਾ ਫੁਹਾਰਾ ਜਿਹਾ ਮਾਰ ਕੇ। ਆਹ ਮੂਲੀਆਂ ਵਾ, ਤੇ ਮੂਲੀ ਬਸ ਇੱਕ ਅੱਧੇ ਦਿਨ ਤੱਕ ਪੁੱਟਣ ਦੇ ਲਾਇਕ ਹੋ ਹੀ ਚੱਲੀ ਆ। ਇੱਥੇ ਸਰ੍ਹੋਂ ਘੱਟ ਉੱਗੀ ਸੀ ਤੇ ਦੁਬਾਰਾ ਫੇਰ ਬੀਜ ਕੇਰਿਆ ਸੀ ਤੇ ਵਿਰਲੀ ਵਿਰਲੀ ਫੇਰ ਉੱਗੀ ਆ। ਜੇ ਹੋ ਜੂ ਨਹੀਂ ਤੇ ਸਾਡੇ ਲਈ ਕਾਫੀ ਹੈ। ਸਾਗ ਲਈ ਲਾਈ ਅਸੀਂ ਆ ਇੰਨਾ ਕੁ ਜਗ੍ਹਾ। ਇਹ ਬੂਟਾ ਬਹੁਤ ਮੋਟਾ ਕਰ ਦਿੰਦੀ ਹੈ ਜੀ। ਇਹਦੇ ਇੱਕ ਬੂਟੇ ਦੀਆਂ ਚਾਰ ਚਾਰ ਪੰਜ ਪੰਜ ਸ਼ਾਖਾ ਹੋ ਜਾਣੀਆਂ ਵਾ ਤੇ ਇਹ ਸਾਗ ਲਈ ਸਾਡੇ ਲਈ ਬਹੁਤ ਵਧੀਆ ਵਾ। ਆਹ ਫੇਰ ਇੱਕ ਮੇਥੀ ਦੀ ਖੇਲ ਆ ਗਈ ਅੱਗੇ। ਆਹ ਆਲੂ ਜੀ, ਆਲੂ ਬਹੁਤ ਵਧੀਆ ਤੁਰੇ ਆ। ਆਹ ਵੇਖੋ। ਆਲੂਆਂ ਨੇ ਇੱਕ ਵਾਰੀ ਮਿੱਟੀ ਚੜ੍ਹਾ ਦਿੱਤੀ ਸੀ ਗੋਡ ਕੇ। ਅੱਜ ਪਾਣੀ ਲਾਉਣ ਤੋਂ ਪਹਿਲਾਂ ਫੇਰ ਅਸੀਂ ਇੱਕ ਵਾਰੀ ਇਹਨੂੰ ਗੋਡੀ ਕਰ ਦੇਣੀ ਆ। ਗੋਡੀ ਕਰਕੇ ਤੇ ਫੇਰ ਇਹਨੂੰ ਪਾਣੀ ਲਾਵਾਂਗੇ। ਬਾਕੀ ਆਹ ਮਟਰ ਜੇ, ਇਸ ਵੇਲੇ ਤਰੇਲ ਬਹੁਤ ਆ, ਫਲੀਆਂ ਲੱਗ ਚੁੱਕੀਆਂ ਵਾ। ਆਹ ਤੁਸੀਂ ਵੇਖ ਸਕਦੇ ਜੀ। ਚਾਰ ਚਾਰ, ਤਿੰਨ ਤਿੰਨ, ਚਾਰ ਚਾਰ ਫਲੀਆਂ ਅਜੇ ਲੱਗੀਆਂ, ਕੁਛ ਬਣ ਰਹੀਆਂ ਪਾਪੜੀਆਂ ਛੋਟੀਆਂ ਅਜੇ। ਤੇ ਬਹੁਤ ਵਧੀਆ ਵਾ। ਬਾਕੀ ਅਸੀਂ ਤੇ ਹਰ ਵੀਡੀਓ ਦੇ ਵਿੱਚ ਸਾਰੇ ਹੀ ਭੈਣ ਭਰਾਵਾਂ ਨੂੰ ਇਹੋ ਬੇਨਤੀ ਕਰੀਦੀ ਆ ਕਿ ਥੋੜ੍ਹੀ ਬਹੁਤ ਆਪਣੇ ਖਾਣ ਜੋਗੀ ਸਬਜ਼ੀ ਜ਼ਰੂਰ ਲਾ ਲਿਆ ਕਰੋ। ਇੱਕ ਤੇ ਵੇਖਣ ਨੂੰ ਵੇਖੋ ਕਿੱਡੀ ਸੋਹਣਾ ਲੱਗਦੀ ਆ ਲੱਗੀ ਹੋਈ ਚੀਜ਼। ਕੱਲ੍ਹ ਪਰਸੋਂ ਵੀ ਦੋ ਸਾਡੇ ਸੱਜਣ ਇੱਥੇ ਆਏ ਸੀ ਤੇ ਉਹ ਬੜੇ ਖੁਸ਼ ਹੋਏ ਆ ਵੇਖ ਕੇ, ਕਹਿੰਦੇ ਕਿ ਬਹੁਤ ਵਧੀਆ ਤੁਸੀਂ ਤੇ ਸਬਜ਼ੀ ਲਾਈ ਆ। ਮੈਂ ਕਿਹਾ ਜੀ ਅਸੀਂ ਚਲੋ ਉਪਰਾਲਾ ਤੇ ਕੀਤਾ ਵਾ ਤੇ ਮਹਾਰਾਜ ਨੇ ਰੰਗ ਲਿਆਂਦੇ ਆ, ਬਹੁਤ ਵਧੀਆ ਵਾ। ਇਹਦੇ ਤੋਂ ਥੋੜ੍ਹੀ ਥੋੜ੍ਹੀ ਪਾਲਕ ਇੱਕ ਵਾਰੀ ਵੱਢ ਕੇ ਸਾਗ 'ਚ ਪਾ ਲਈ ਅਸੀਂ। ਤੇ ਇਹਨੂੰ ਗੋਡੀ ਦੇ ਦਿੱਤੀ ਸੀ 2 ਦਿਨ ਪਹਿਲਾਂ ਲਸਣ ਨੂੰ, ਤੇ ਅੱਜ ਇਹਨੂੰ ਸ਼ਾਇਦ ਪਾਣੀ ਲਾ ਹੀ ਦਈਏ, ਜੇ ਨਾ ਲਾਇਆ ਤਾਂ ਫਿਰ ਕੱਲ੍ਹ ਲਾਵਾਂਗੇ। ਤੇ ਲਸਣ ਸਾਡੇ ਖਾਣ ਜੋਗਾ ਬਹੁਤ ਨਿਕਲ ਆਉਣਾ। ਤੇ ਬਾਕੀ ਉਹ ਸਾਡਾ ਇੱਕ ਵੀਰ ਆ, ਉਹ ਅੱਜ ਪਾਣੀ ਲਾਊਗਾ ਖੇਤ ਕਣਕ ਨੂੰ। ਤੇ ਸਾਰਾ ਦਿਨ ਅੱਜ ਇੱਥੇ ਹੀ ਆ ਖੇਤਾਂ 'ਚ। ਮਨ ਕੀਤਾ ਸੀ ਵੀ ਅੱਜ ਇੱਕ ਫੇਰ ਵੀਡੀਓ ਬਣਾ ਕੇ ਸਾਰੇ ਆਪਣੇ ਭੈਣ ਭਰਾਵਾਂ ਨੂੰ ਪਾਈ ਜਾਵੇ ਤੇ ਉਹਨਾਂ ਨੂੰ ਕੁਝ ਵੀ ਸਿੱਖਣ ਨੂੰ ਮਿਲੇ।
ਜਿਹੜੇ ਮੇਰੇ ਵੀਰ ਭਰਾ ਇਹ ਕੰਮ ਨਹੀਂ ਕਰਦੇ, ਜਿਹੜੇ ਕਰਦੇ ਆ ਉਹ ਸਾਨੂੰ ਸੁਝਾਅ ਦੇਣਗੇ। ਤੇ ਤੁਹਾਨੂੰ ਸਾਰਿਆਂ ਨੂੰ ਇਹੋ ਬੇਨਤੀ ਹੁੰਦੀ ਆ ਕਿ ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਸਾਡਾ ਹੌਸਲਾ ਬਣਿਆ ਰਹਿੰਦਾ ਵਾ। ਫਿਰ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਪਾ ਲਈਦੀ ਆ। ਮਨ ਕਰਦਾ ਕਿ ਚੱਲ ਆਪਣੇ ਭੈਣ ਭਰਾਵਾਂ ਨੂੰ ਕੁਛ ਵਿਖਾਇਆ ਜਾਵੇ। ਤੇ ਅੱਗੇ ਅਸੀਂ ਛੱਟਾ ਵੀ ਦਿੰਦੇ ਹੁੰਦੇ ਹਾਂ ਤੇ ਕੇਰਦੇ ਬਹੁਤ ਚਿਰ ਪਹਿਲਾਂ ਹੁੰਦੇ ਸੀ, ਪਰ 2 ਸਾਲ ਪਹਿਲਾਂ ਵੀ ਸੁਪਰ ਸੀਡਰ ਨਾਲ ਕੇਰੀ ਸੀ ਤੇ ਹੁਣ ਫੇਰ ਸੁਪਰ ਸੀਡਰ ਨਾਲ ਹੀ ਕਣਕ ਕੇਰੀ ਆ ਤੇ ਬਹੁਤ ਵਧੀਆ ਹੋਈ ਆ। ਬਾਕੀ ਸਤਿਗੁਰ ਬੇਲੀ ਆ, ਉਹਨੇ ਜੋ ਕੁਛ ਦੇਣਾ ਵਾ, ਮੌਸਮ ਨੇ ਦੇਣਾ ਵਾ। ਮੌਸਮ ਚੰਗਾ ਹੋਇਆ ਤੇ ਸਾਰਾ ਕੁਝ ਵਧੀਆ ਹੋ ਜਾਣਾ। ਤੇ ਸਾਰੇ ਭੈਣ ਭਰਾਵਾਂ ਨੂੰ ਇਹੋ ਬੇਨਤੀ ਆ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਸਾਡੀ ਵੀਡੀਓ ਵੇਖ ਕੇ ਸਾਨੂੰ ਕੁਝ ਵੀ ਸੁਝਾਅ ਦਿਆ ਕਰੋ। ਕੋਈ ਕਮੀ ਪੇਸ਼ੀ ਹੋਵੇ ਤਾਂ ਸਾਨੂੰ ਜ਼ਰੂਰ ਦੱਸਿਆ ਕਰੋ। ਬਾਕੀ ਦੁਬਾਰਾ ਫਿਰ ਇਹੀ ਬੇਨਤੀ ਆ ਕਿ ਬਾਜ਼ਾਰਾਂ ਦੇ ਵਿੱਚ ਬਹੁਤ ਜ਼ਹਿਰਾਂ, ਕੀਟਨਾਸ਼ਕ ਪਾ ਕੇ ਸਬਜ਼ੀਆਂ ਤਿਆਰ ਹੁੰਦੀਆਂ ਵਾ, ਤੇ ਤੁਸੀਂ ਸਾਰੇ ਭੈਣ ਭਰਾ ਥੋੜ੍ਹਾ ਬਹੁਤ ਜਿਹਦੇ ਕੋਲ ਜਗ੍ਹਾ ਹੈਗੀ ਆ ਉਹ ਲਾਇਆ ਕਰੋ ਤੇ ਆਪਣੀ ਹੱਥਾਂ ਨਾਲ ਤਿਆਰ ਕੀਤੀ ਚੀਜ਼ ਖਾਇਆ ਕਰੋ। ਬਾਕੀ ਜਿੰਨਾ ਹੋ ਸਕੇ ਕਰੋ, ਜੋ ਨਹੀਂ ਹੁੰਦਾ ਉਹ ਤੇ ਫਿਰ ਸਤਿਗੁਰ ਦੇ ਵੱਸ ਆ। ਕੁਛ ਸਾਰੀਆਂ ਚੀਜ਼ਾਂ ਤਾਂ ਆਪਣੇ ਕੋਲ ਨਹੀਂ ਹੁੰਦੀਆਂ ਤੇ ਕੁਛ ਆਪਾਂ ਨੂੰ ਬੀਜਣੀਆਂ ਵੀ ਪੈਂਦੀਆਂ ਵਾ ਤੇ ਕੁਛ ਬਾਜ਼ਾਰ 'ਚੋਂ ਵੀ ਲੈਣੀਆਂ ਪੈਂਦੀਆਂ ਵਾ। ਤੇ ਸਰਬੱਤ ਸਾਰੇ ਭੈਣ ਭਰਾਵਾਂ ਨੂੰ ਇਹੋ ਬੇਨਤੀ ਆ ਕਿ ਸਾਨੂੰ ਜੇ ਕੁਛ ਗਲਤੀ ਅਸੀਂ ਕਰਦੇ ਹਾਂ ਜਾਂ ਕੁਛ ਵੀ ਸਬਜ਼ੀ ਬੀਜਣ ਦੇ ਵਿੱਚ ਜਾਂ ਕੁਛ ਵੀ ਵੀਡੀਓ ਬਣਾਉਣ ਦੇ ਵਿੱਚ, ਜਿਹੜੇ ਮੇਰੇ ਵੀਰ ਭਰਾ ਸਾਰੇ ਸਾਡੇ ਪੇਜ ਨੂੰ ਲਾਈਕ ਕੀਤਾ ਵਾ, ਕਮੈਂਟ ਕਰਕੇ ਦੱਸਿਆ ਕਰੋ ਕੋਈ ਕਮੀ ਪੇਸ਼ੀ ਹੋਵੇ। ਤੇ ਇੰਨੀ ਵੀਡੀਓ ਬਣਾ ਕੇ ਸਮਾਪਤੀ ਕਰਨ ਲੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।